ਅੱਜ ਹੀ ਵਧਿਆ, ਰਾਤੋਂ ਰਾਤ ਵੱਧ ਗਿਆ ਜੀ ਪਾਣੀ, ਵੱਧਦਾ ਜਾ ਰਿਹਾ,
ਤਿੰਨ ਚਾਰ ਫੁੱਟ ਵੱਧ ਗਿਆ ਅੱਗੇ ਨਾਲੋਂ ਪਾਣੀ,
ਹਾਂ ਹਾਂ।
ਤਿੰਨ ਚਾਰ
ਬਹੁਤ ਮੰਦਾ ਹਾਲ ਹੋ ਗਿਆ।
ਔਰ ਕਿੰਨੇ ਕੁ ਲੋਕ ਫਸੇ ਹੋਣਗੇ ਭਾਜੀ ਅਜੇ ਤੱਕ, ਕਿੰਨੇ
ਫੁੱਟ ਵੱਧ ਗਿਆ। ਭਾਜੀ,
ਕਾਫੀ ਜ਼ਿਆਦਾ, ਬੜੇ ਬੜੇ
ਪਿੰਡ?
ਬਹੁਤ ਜ਼ਿਆਦਾ ਪਿੰਡ ਹੈ ਗਾੜੀ ਦਾ।
ਲੋਕ ਹਨ
ਅੱਛਾ,
ਹਾਂ,
ਹਾਲੇ, ਬਹੁਤ ਦੁਨੀਆ ਫਸੀ ਹਾਲੇ।
ਹੋਣਗੇ ਵੀਹ ਤੋਂ ਪੱਚੀ ਤੀਹ ਪਿੰਡ।
ਡੁੱਬ ਗਏ ਜੀ।
ਲਗਭਗ ਬਾਰਡਰ ਬੈਲਟ ਤੋਂ ਲੈ ਕੇ ਕੋਈ ਦੋ ਸੌ ਤਿੰਨ ਸੌ ਪਿੰਡ ਤੇ ਸਾਡੇ ਆ ਪਾਸੇ ਦਾ ਹੀ ਆ, ਮਤਲਬ ਲਗਭਗ ਆਦੀਆਂ ਤੋਂ ਲੈ ਕੇ ਆਦੀਆਂ ਤੇ ਵੇਖੋ ਜੀ ਹੁਣ ਸਮਝ ਤੋਂ ਹੀ ਬਾਹਰ ਹੈ।
ਡੇਰਾ ਬਾਬਾ ਨਾਨਕ ਦਾ। ਅੱਛਾ ਜੀ, ਇਹ ਦੋ ਸੌ ਪਿੰਡ ਹੋ ਗਿਆ।
ਹਾਂ, ਦੋ ਸੌ ਪਿੰਡ ਹੋ ਗਿਆ, ਤੁਸੀਂ ਲਾ ਲਓ ਹਿਸਾਬ, ਚੌਦਾਂ ਸੌ ਕਿੱਲਾ ਤੇ ਸਾਡੀ ਪੰਚਾਇਤ ਹੀ ਆ ਕਲਾਨੌਰ ਦੀ ਜਿਹੜੀ ਲੋਕਾਂ ਠੇਕੇ ਲਈ ਹੋਈ ਹੈ। ਬਾਕੀ ਦੇ ਤੇ ਤੁਸੀਂ ਗਿਣਤੀ ਕਰ ਲਓ ਵੀ ਕਿੰਨੀ ਕੁ ਹੋ ਸਕਦੀ ਹੈ, ਕੋਈ ਮਤਲਬ ਦਸ ਹਜ਼ਾਰ ਵੀਹ ਹਜ਼ਾਰ ਏਕੜ ਫਸਲ ਜਿਹੜੀ ਆ ਇਹ ਬਰਬਾਦ ਆ। ਇਹ ਅੱਗੇ ਹੁਣ ਇਹਨੇ ਬਚਣਾ ਵਾ ਜਾਂ ਨਹੀਂ ਬਚ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਰਮਦਾਸ ਪਿੰਡ ਦੇ ਵਿੱਚ ਆਇਆ, ਅੰਮ੍ਰਿਤਸਰ ਦਾ ਪਿੰਡ ਆ। ਪਿੰਡ ਕਾਦਾ ਹੁਣ ਤਾਂ ਤਬਾਹ ਹੋ ਗਿਆ। ਹਾਲਾਤ ਦੇਖ ਲਓ, ਸੁਲਤਾਨਪੁਰ ਲੋਧੀ, ਗੁਰਦਾਸਪੁਰ ਨਾਲੋਂ ਮਾੜੇ ਹਾਲਾਤ ਆ ਰਮਦਾਸ ਪਿੰਡ ਦੇ। ਰਾਵੀ ਨੇ ਇੰਨੀ ਮਾੜੀ ਮਾਰ ਕੀਤੀ ਆ, ਲੋਕਾਂ ਦੇ ਘਰਾਂ ਦੇ ਘਰ ਡੁੱਬ ਗਏ। ਹਾਲਾਤ ਬਹੁਤ ਬੱਤਰ ਨੇ, ਬਹੁਤ ਜ਼ਿਆਦਾ ਬੱਤਰ ਨੇ, ਬਹੁਤ ਜ਼ਿਆਦਾ ਖਰਾਬ ਆ। ਜਿਹੜੇ ਲੋਕ ਇਹ ਆਏ ਸੀ ਦੀਨਾਨਗਰ ਵੱਲੋਂ ਜਾਂ ਰਮਦਾਸ ਲਾਗੇ ਨਾਲ ਦੇ ਪਿੰਡਾਂ ਵੱਲੋਂ ਆਏ ਸੀਗੇ ਕਿ ਚਲੋ ਇਹ ਪਿੰਡ ਬਚ ਜਾਣਗੇ, ਪਰ ਉਹ ਪਿੰਡ ਜ਼ਿਆਦਾ ਬਰਬਾਦ ਹੋ ਗਏ। ਰਮਦਾਸ ਦੇ ਵਿੱਚ ਜਿਹੜੇ ਲੋਕ ਲੁਕੇ ਹੋਏ ਸੀਗੇ, ਰੁਕੇ ਹੋਏ ਸੀ, ਉਹ ਵੀ ਵਿਚਾਰੇ ਹੁਣ ਘਰ ਛੱਡ ਕੇ ਜਾਣ ਨੂੰ ਮਜਬੂਰ ਹੋ ਗਏ, ਕਿਉਂਕਿ ਪਾਣੀ ਦੋ ਦੋ ਛੱਤਾਂ ਤੱਕ ਭਰ ਚੁੱਕਾ ਹੈ। ਲੋਕ ਘਰ ਛੱਡ ਕੇ ਜਾ ਰਹੇ ਆ। ਇਹ ਤਸਵੀਰਾਂ ਆ ਲੋਕਾਂ ਦੀਆਂ, ਲੋਕ ਕਿਵੇਂ ਘਰ ਛੱਡ ਛੱਡ ਜਾ ਰਹੇ ਆ। ਪਾਣੀ ਦਾ ਵਹਾਅ ਬਹੁਤ ਹੌਲੀ ਹੌਲੀ ਤੇਜ਼ ਹੋ ਰਿਹਾ ਹੈ। ਤੁਸੀਂ ਸਾਹਮਣੇ ਘਰ ਦੀਆਂ ਤਸਵੀਰਾਂ ਦੇਖ ਰਹੇ ਹੋ। ਇਹ ਤਸਵੀਰਾਂ ਨੇ ਜਿਹੜੇ ਲੋਕ ਘਰ ਛੱਡ ਕੇ ਆ ਰਹੇ। ਤੁਸੀਂ ਦੇਖ ਲਓ ਕਿੱਦਾਂ ਪਿੰਡ ਦੇ ਪਿੰਡ ਖਾਲੀ ਹੋ ਰਹੇ ਆ। ਲੋਕ ਵਿੱਚ ਬੁੜੀਆਂ, ਬੱਚੇ ਵੀ ਵਿੱਚ ਬਹੁਤ ਪਾਣੀ ਸਾਹਮਣੇ। ਹਾਲਾਤ ਬਹੁਤ ਮਾੜੇ ਆ, ਆਪ ਦੱਸ ਰਹੇ ਆ ਕਿ ਹਾਲਾਤ ਬਹੁਤ ਪਾਣੀ ਆ।
ਹੋਰ ਬਹੁਤ ਜ਼ਿਆਦਾ ਪਾਣੀ ਅੱਗੇ, ਬੜਾ ਪਾਣੀ ਆਂਦੇ ਅੱਗੇ ਬਹੁਤ ਜ਼ਿਆਦਾ।
ਦੇਖੋ ਕਿੱਦਾਂ ਘਰਾਂ ਦੇ ਘਰ ਲੋਕ ਛੱਡ ਕੇ ਆ ਰਹੇ, ਕੋਈ ਟਰੈਕਟਰਾਂ ਦੇ।
ਬੜਾ ਮੰਦਾ ਹਾਲ।
ਭਾਈ ਹਾਲਾਤ ਹੁਣ ਵਿਗੜੇ ਕਿ ਰਾਤ ਦੇ ਵਿਗੜੇ ਵੇ ਇੱਥੇ?
ਰਾਤ ਦੇ ਰਾਤ ਦੇ ਜ਼ਿਆਦਾ ਵਿਗੜ ਗਏ ਆ।
ਰਾਤ ਹੀ ਪਾਣੀ ਤਿੰਨ ਤਿੰਨ ਫੁੱਟ ਕੇ ਰਾਤ ਨੂੰ ਚੜ ਗਿਆ।
ਰਾਤ ਦਾ ਜ਼ਿਆਦਾ ਵਿਗੜ ਗਿਆ ਰਾਤ ਦਾ।
ਅੱਛਾ ਜੀ, ਹੁਣ ਪਾਣੀ ਜ਼ਿਆਦਾ ਆ।
ਕੱਲ ਘੱਟ ਸੀ, ਕੱਲ ਘੱਟ ਹੀ, ਇੱਕ ਦੋ ਦੋ ਤਿੰਨ ਤਿੰਨ ਫੁੱਟ ਵਧ ਗਿਆ।
ਅੱਛਾ, ਕੱਲ ਘੱਟ ਸੀਗਾ। ਦੋਸਤੋ ਇਹ ਤਸਵੀਰਾਂ ਆ, ਦੇਖੋ ਪਾਣੀ 'ਚ ਗੱਲ ਸਹੀ ਆ ਬਾਈ ਦੀ, ਕੁਝ ਵੀ ਹੋ ਸਕਦਾ ਨਾ। ਕਹਿੰਦਾ ਜੀ ਸੜਕਾਂ 'ਤੇ ਤਿੰਨ ਤਿੰਨ ਫੁੱਟ ਤੇ ਘਰਾਂ 'ਚ ਤਾਂ ਮੈਨੂੰ ਲੱਗਦਾ ਬਾਰਾਂ ਬਾਰਾਂ ਫੁੱਟ।
ਤਿੰਨ ਤਿੰਨ ਫੁੱਟ ਚੜ ਗਿਆ। ਘਰਾਂ ਕੰਧ ਡੁੱਬ ਗਏ ਆ, ਦਸ
ਹਾਂਜੀ,
ਆ ਵੇਖ ਲਓ ਤੁਹਾਡੇ ਸਾਹਮਣੇ ਘਰ ਚਾਰ ਚਾਰ ਪੰਜ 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 ਸੱਤ ਸੱਤ ਅੱਠ ਅੱਠ ਫੁੱਟ ਪਾਣੀ।
ਦਸ ਬਾਰਾਂ ਬਾਰਾਂ ਫੁੱਟ, ਬਾਰਾਂ ਬਾਰਾਂ ਫੁੱਟ, ਦਸ ਦਸ ਬਾਰਾਂ ਫੁੱਟ।
ਓਏ ਹੋਏ, ਇਹ ਹਾਲਾਤ ਆ ਦੋਸਤੋ ਰਮਦਾਸ ਪਿੰਡ। ਇਹ ਡਿਸਟ੍ਰਿਕਟ ਅੰਮ੍ਰਿਤਸਰ ਪੈਂਦਾ ਜੀ।
ਅੰਮ੍ਰਿਤਸਰ ਅੰਮ੍ਰਿਤਸਰ
ਆ ਮਾਈਕ ਚੱਲਦਾ, ਮਾਈਕ 'ਚ।
ਵੀਰ ਜੀ, ਸਰਕਾਰਾਂ ਦੇ ਪ੍ਰਬੰਧ ਬਿਲਕੁਲ ਨਾ ਮਾਤਰ ਨੇ। ਆਮ ਪਬਲਿਕ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਕਿ ਤਕਰੀਬਨ ਹਰ ਵਰਗ, ਵਪਾਰੀ ਵਰਗ ਲਾ ਲਓ ਰਮਦਾਸ ਏਰੀਆ ਦਾ ਜਾਂ ਕਿਸਾਨ ਵਰਗ ਲਾ ਲਓ, ਵੀਹ ਸਾਲ ਪਿੱਛੇ ਜਾ ਚੁੱਕੇ ਨੇ। ਸਰਕਾਰਾਂ ਦੇ ਕੰਮ ਅਤ ਨਿੰਦਣਯੋਗ ਨੇ। ਆਹ ਸਿਰਫ ਜਿਹੜੀ ਲੰਗਰ ਦੀ ਸੇਵਾ ਹੋ ਰਹੀ ਹੈ ਜਾਂ ਲਾ ਲਓ ਪਾਣੀ ਦੁੱਧ ਦੀ ਸੇਵਾ ਹੋ ਰਹੀ ਹੈ, ਸਾਡੇ ਸਰਦਾਰ ਭਰਾਵਾਂ ਵੱਲੋਂ ਹੀ ਕੀਤੀ ਜਾ ਰਹੀ ਹੈ। ਦੂਰ ਦੂਰ ਤੋਂ ਸਾਡੀਆਂ ਜਿਹੜੀਆਂ ਸੰਸਥਾਵਾਂ, ਮਹਾਂਪੁਰਖ, ਕਾਰ ਸੇਵਾ ਵਾਲੇ, ਖਾਲਸਾ ਏਡ ਵਾਲੇ ਪਹੁੰਚੇ ਨੇ, ਪਰ ਸਰਕਾਰਾਂ ਵੱਲੋਂ ਜਿਹੜੇ ਪ੍ਰਬੰਧ ਬਿਲਕੁਲ ਹੀ ਠੁੱਸ ਨੇ। ਸੱਚਾਈ ਤੇ ਇਹੋ ਹੀ ਆ।
ਅੱਛਾ ਜੀ।
ਐਨਡੀਆਰਐਫ ਦੀਆਂ ਟੀਮਾਂ ਮਦਦ ਬਿਲਕੁਲ ਨਹੀਂ ਕਰ
ਅੱਛਾ, ਨੁਕਸਾਨ ਬਾਈ ਜੀ ਕਿੰਨਾ ਕੁ ਹੈ? ਫਸਲਾਂ ਤਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ।
ਨੁਕਸਾਨ ਵੀਰ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਫਸਲਾਂ ਤੇ ਬਿਲਕੁਲ ਹੀ ਬਰਬਾਦ ਹੋ ਚੁੱਕੀਆਂ ਨੇ, ਕਿਉਂਕਿ ਹੋਰ ਵੱਧ ਤੋਂ ਵੱਧ ਪੰਦਰਾਂ ਦਿਨ ਸੀ ਵਾਢੀ ਦੀ ਤਿਆਰੀ ਸੀ, ਬਿਲਕੁਲ ਫਸਲਾਂ ਬਿਲਕੁਲ ਹੀ ਬਰਬਾਦ ਹੋ ਚੁੱਕੀਆਂ ਨੇ। ਬਾਰਡਰ ਏਰੀਏ ਤੇ ਤੇ ਇੰਨਾ ਜ਼ਿਆਦਾ ਨੁਕਸਾਨ ਆ ਕਿ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ।
ਕਿੰਨੇ ਕੁ ਲੋਕ ਫਸੇ ਹੋਣਗੇ, ਕਿੰਨੇ ਕੁ ਪਿੰਡਾਂ ਦੇ?
ਸੱਤ ਬੱਚੇ ਡੁੱਬਣ ਜਾ ਰਹੇ ਸੀ।
ਵੀਰ ਜੀ, ਕੋਈ ਆਈਡੀਆ ਨਹੀਂ ਆ, ਕੋਈ ਆਈਡੀਆ ਹੀ ਨਹੀਂ ਹੈਗਾ।
ਇਹ ਇਹ ਲੋਕ ਜਿਹੜੇ ਟਰਾਲੀਆਂ ਤੇ ਆ ਰਹੇ, ਕਿਹੜੇ ਲੋਕ ਨੇ ਜਿਹੜੇ ਟਰਾਲੀਆਂ 'ਚ ਆ?
ਇਹ ਵੀਰ ਜੀ ਬਾਰਡਰ ਏਰੀਏ ਤੋਂ ਨਾ ਐਨ ਡੀ ਆਰ ਐਫ ਦੀਆਂ ਟੀਮਾਂ ਜ਼ਰੂਰ ਲੱਗੀਆਂ ਨੇ, ਮਤਲਬ ਕਿ ਉਹ ਮਤਲਬ ਕਿ ਐਨ ਡੀ ਆਰ ਐਫ ਦੀਆਂ ਟੀਮਾਂ ਲੱਗੀਆਂ ਨੇ, ਉਹ ਕੱਢ ਕੇ ਲਿਆ ਰਹੇ ਨੇ, ਜਿੱਦਾਂ ਰਮਦਾਸ ਕਸਬੇ ਦੇ ਵਿੱਚ ਲਿਆ ਰਹੇ ਨੇ।
ਸੱਤ ਬੱਚੇ ਉਹਨਾਂ ਨੇ ਨਹੀਂ।
ਅੱਗੋਂ ਫਿਰ ਲਾ ਲਓ ਕਿ ਸਾਡੇ ਨੌਜਵਾਨ ਵੀਰ ਲੱਗੇ ਨੇ, ਉਹੋ ਹੀ ਕੱਢ ਕੇ ਲਿਆ। ਸਰਕਾਰ ਵੱਲੋਂ ਤੁਸੀਂ ਵੇਖੋ ਵੀ ਸਰਕਾਰ, ਤੁਸੀਂ ਕਿਸੇ ਪ੍ਰਸ਼ਾਸਨ ਦੀ ਇੱਕ ਵੀ ਬੱਸ ਗੱਡੀ ਨਹੀਂ ਦੇਖ ਰਹੇ ਕਿ ਜਿਹਦੇ ਤੇ ਸੰਗਤ ਜਿਹੜੀ ਆ ਆ ਰਹੀ ਹੋਵੇ। ਸਾਰੇ ਪ੍ਰਾਈਵੇਟ ਲੋਕਾਂ ਦੇ ਵਹੀਕਲ ਨੇ, ਆਖੋ ਕਿਸਾਨ ਜਥੇਬੰਦੀਆਂ ਜੁੜੀਆਂ ਨੇ ਨਾਲ, ਇਹੋ ਹੀ ਸੇਵਾ ਕਰ ਰਹੀਆਂ ਨੇ।
ਇਹ ਇਹ ਲੋਕ ਲੋਕਾਂ ਦਾ ਰੈਸਕਿਊ ਹੋ ਰਿਹਾ।
ਇਹ ਲੋਕਾਂ ਦਾ ਰੈਸਕਿਊ ਕਿਸਾਨ ਜਥੇਬੰਦੀਆਂ ਵੱਲੋਂ ਹੋ ਰਿਹਾ ਜਾਂ ਸਾਡੇ ਸਿੱਖ ਭਰਾ ਹੀ ਸਿਰਫ ਲੱਗੇ ਨੇ। ਬੜੀ ਸ਼ਰਮ ਦੀ ਗੱਲ ਆ, ਹੋਰ ਕੋਈ ਵੀ ਇਹ 'ਚ ਕੋਈ ਅਤਕਥਨੀ ਨਹੀਂ ਹੋਏਗੀ। ਕੋਈ ਕਮਿਊਨਿਟੀ ਲਾ ਲਓ, ਈਸਾਈ ਭਾਈਚਾਰਾ ਲਾ ਲਓ, ਕੋਈ ਵੀ ਭਾਈਚਾਰਾ ਲਾ ਲਓ, ਅੱਗੇ ਨਹੀਂ ਆ ਰਿਹਾ। ਸਿਰਫ ਸਾਰੇ ਪਾਸੇ ਤੁਸੀਂ ਵੇਖ ਲਓ, ਸਾਰੇ ਜਿਹੜੀਆਂ ਸਿੱਖ ਜਥੇਬੰਦੀਆਂ ਹੀ ਅੱਗੇ ਲੱਗੀਆਂ ਨੇ।
ਐਨਡੀਆਰਐਫ ਟੀਮਾਂ ਪਹੁੰਚੀਆਂ ਜ਼ਰੂਰ ਨੇ, ਲੇਕਿਨ ਕੰਮ ਹੈਲਪ ਕੋਈ ਨਹੀਂ ਕੀਤੀ ਜਾ ਰਹੀ। ਕੱਲ ਉੱਥੇ ਮਾਤਾ ਰ- ਤੇ ਰੋਂਦੀ ਰਹੀ ਹੈ ਕਿ ਸਾਡੇ ਬੱਚੇ ਇੱਥੇ ਡੁੱਬੇ ਨੇ, ਸੱਤ ਬੱਚੇ ਨੇ ਉੱਥੇ ਅੜੇ ਪਏ ਨੇ, ਲੇਕਿਨ ਉਹ ਨਹੀਂ ਗਏ ਤੇ ਤਰਲੇ ਮਾਰਦੇ ਰਹੇ ਐਨਡੀਆਰਐਫ, ਆਂਦੇ ਸਾਡਾ ਏਰੀਆ ਨਹੀਂ ਹੈਗਾ, ਆਂਦੇ ਸਾਡਾ ਏਰੀਆ ਹੀ ਨਹੀਂ ਹੈ।
ਉਹ ਦੂਸਰੇ ਕੈ ਉਹ ਦੂਸਰੇ ਦੂਸਰੇ ਕੈਂਪ ਵੱਲ ਭੇਜੀ ਜਾਂਦੇ ਸੀ, ਜੇ ਉੱਧਰ ਜਾਂਦੇ ਹਾਂ ਤੇ ਉਹ ਪਹਿਲੇ ਵੱਲ ਭੇਜੀ ਜਾਂਦੇ ਸੀ। ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ, ਸਿਰਫ ਸਾਡੇ ਕਿਸਾਨ ਵੀਰ ਹੀ ਜਿਹੜੇ ਇੱਕ ਦੂਜੇ ਦੀ ਹੈਲਪ ਕਰ ਰਹੇ ਨੇ, ਬਾਕੀ ਪ੍ਰਸ਼ਾਸਨ ਵੱਲੋਂ ਬਿਲਕੁਲ ਹੀ ਕੰਮ ਜਿਹੜਾ ਠੁੱਸ ਜੇ।
ਕੋਈ ਲੈਣ ਦੇਣ ਨਹੀਂ ਰਿਹਾ ਕੁਝ ਨਹੀਂ।
ਕੀ ਕੀ ਪ੍ਰਬੰਧ ਭਾਜੀ, ਕੀ ਹਾਲਾਤ ਤਾਂ ਸਾਰਾ ਬਹੁਤ ਬੱਤਰ ਨੇ।
ਬਹੁਤ ਹਾਲਾਤ ਬਹੁਤ ਮਾੜੇ ਆ ਜੀ।
ਬੜਾ ਵਿਗੜਿਆ ਪਿਆ ਪ੍ਰਬੰਧ। ਇੱਧਰ ਕੈਮਰਾ ਮਾਰ ਕੇ ਇੱਧਰ ਕੀ ਹਾਲ।
ਕੱਲ ਜਿਹੜਾ ਪਾਣੀ ਚੜ ਗਿਆ ਜੀ, ਪਾਣੀ ਪਾਣੀ ਵੱਧ ਰਿਹਾ ਵਾ। ਪਾਣੀ ਤਿੰਨ ਚਾਰ ਤਿੰਨ ਤਿੰਨ ਚਾਰ ਚਾਰ ਫੁੱਟ ਵੱਧ ਗਿਆ ਅੱਗੇ ਨਾਲੋਂ,
ਅੱਛਾ ਜੀ।
ਹਾਂ, ਅੱਜ ਅੱਜ ਹੀ ਵਧਿਆ, ਰਾਤੋਂ ਰਾਤ ਵੱਧ ਗਿਆ ਜੀ ਪਾਣੀ, ਵੱਧਦਾ ਜਾ ਰਿਹਾ, ਤਿੰਨ ਚਾਰ ਫੁੱਟ
ਤਿੰਨ ਚਾਰ ਫੁੱਟ ਵੱਧ ਗਿਆ ਅੱਗੇ ਨਾਲੋਂ ਪਾਣੀ। ਬਹੁਤ ਮੰਦਾ ਹਾਲ ਹੋ ਗਿਆ,
ਔਰ ਕਿੰਨੇ ਕੁ ਲੋਕ ਫਸੇ ਹੋਣਗੇ ਭਾਜੀ ਅਜੇ ਤੱਕ, ਕਿੰਨੇ ਪਿੰਡ?
ਵੱਧ ਗਿਆ।
ਬਹੁਤ ਜ਼ਿਆਦੇ, ਬੜੇ ਬੜੇ ਲੋਕ ਹਾਲੇ ਹਾਲੇ ਬਹੁਤ ਦੁਨੀਆ ਫਸੀ ਜ਼ਿਆਦੇ ਹੋਣੇ ਹੋਣੇ ਪੱਚੀ ਤੀਹ ਚਾਲੀ ਪਿੰਡ
ਅੱਛਾ, ਹੋਣਗੇ ਵੀਹ ਤੋਂ ਪੱਚੀ ਤੀਹ ਪਿੰਡ। ਬਿਲਕੁਲ ਬਾਰਡਰ ਹੈ ਅੱਗੇ।
ਬਾਰਡਰ ਬਾਰਡਰ ਹਾਂਜੀ, ਅਜਨਾਲਾ ਸਾਈਡ ਨੂੰ ਬਾਰਡਰ
ਪੰਜਾਹ ਪਚਵੰਜਾ ਪਿੰਡਾਂ ਲਾਗੇ ਵੀਰ ਜੀ ਦੁਨੀਆ ਫਸੀ ਆ। ਪੰਜਾਹ ਪਚਵੰਜਾ ਪਿੰਡ ਥੋਬਾ, ਗੱਗੋ ਮਾਲ, ਇਹ ਇਲਾਕੇ ਸਾਰੇ।
ਚਲਿਏ।
ਵੀਰੇ ਹੁਣ ਘੱਟ ਆ ਕਿ ਜ਼ਿਆਦਾ ਆ?
ਹਾਂਜੀ, ਬਹੁਤ ਜ਼ਿਆਦਾ।
ਹੁਣ ਜ਼ਿਆਦਾ ਆ ਪਾਣੀ? ਕੱਲ ਕਿੰਨਾ ਕੁ ਸੀਗਾ?
ਕੱਲ ਥੋੜਾ ਜਿਹਾ ਪਾਣੀ।
ਅੱਛਾ, ਇਹ ਲੋਕ ਕੱਢ ਕੇ ਲੈ ਕੇ ਆ ਰਹੇ ਆ?
ਤੇ ਕੋਈ ਦੋ ਦੋ ਫੁੱਟ। ਹਾਂਜੀ ਹਾਂਜੀ ਹਾਂਜੀ, ਇਹ ਰਮਦਾਸੋਂ ਆਉਂਦੇ।
ਇਹ ਕਿੰਨੇ ਕੁ ਪਿੰਡ ਡੁੱਬ ਗਏ ਗਾਂ?
ਗਾਂਹ ਤੇ ਪੰਦਰਾਂ ਵੀਹ ਪਿੰਡ ਜਿਹੜੇ ਡੁੱਬ ਗਏ। ਲੈਂਟਰ ਤੇ ਪਾਣੀ ਆ ਪਿੱਛੇ ਜੇ ਪਟਰੀ ਨੇ ਪਾਣੀ ਚਾੜਿਆ ਫਤਿਹਗੜ੍ਹ ਤੱਕ। ਅੱਛਾ, ਠੀਕ ਆ। ਸੜਕ ਦੇ ਵਿੱਚ ਪਟਰੀ
ਤੁਹਾਡਾ ਨੱਬੇ ਕਿੱਲੇ ਸੀ ਭਾਈ? ਸਾਰੇ ਗਿਆ ਸਾਰਾ ਸਾਰਾ ਝੋਨਾ ਹੀ ਤੁਹਾਡਾ।
ਬਾਪੂ ਜੀ, ਪਾਣੀ ਹੁਣ ਘਟਿਆ ਕਿ ਵਧਿਆ?
ਅਜੇ ਉਹਨਾਂ ਹੀ ਵਧੇ ਵਧਣ ਡਿਆ।
ਅੱਛਾ ਜੀ।
ਮੈਂ ਪਾਣੀ ਵਧਣ ਡਿਆ, ਘਟਿਆ ਨਹੀਂ।
ਅੱਛਾ ਜੀ।
ਨੀਵਾਂ ਹੀ ਮਤਲਬ ਕੱਲ ਤੋਂ ਲਾ ਕੇ ਡੇਢ ਫੁੱਟ ਪਾਣੀ ਜਿਹੜਾ ਵਧ ਗਿਆ।
ਅੱਛਾ ਜੀ, ਕੀ ਹਾਲ ਕੀ ਪਿੰਡਾਂ ਦਾ ਗਾਂ?
ਹਾਲ ਮਾੜਾ ਹੀ ਆ, ਵੇਖ ਲਓ।
ਇਹੋ ਜਿਹਾ ਜੋ ਕੋਈ ਲੱਭਣ ਡਿਆ, ਪਿੰਡਾਂ ਰੁੱਖ ਹੀ ਲੱਭਦੇ ਨੇ, ਪਿੰਡਾਂ 'ਚ ਲੱਭਦੀ ਆ ਫਸਲ?
ਲੱਭਣ ਡਿਆ ਬਹੁਤ ਮਾੜਾ।
ਸਾਰਾ ਝੋਨਾ ਹੀ ਝੋਨਾ ਆ ਸਾਰਾ, ਕੋਈ ਲੱਭਦਾ ਹੀ ਨਹੀਂ। ਪਿੰਡਾਂ ਦਾ ਤੇ ਬਹੁਤ ਮੁਸ਼ਕਲ ਆ। ਸਰਕਾਰ ਨੂੰ ਕਦੋਂ ਕਦੇ ਆਣ ਕੇ ਕੋਈ ਸਾਰ ਲੈ।
ਤੇ ਲੋਕ ਘਰਾਂ ਦੇ ਵਿੱਚੋਂ ਨਿਕਲੇ ਆਏ?
ਲੋਕ ਘਰਾਂ ਚੋਂ ਨਿਕਲੇ, ਕੁਛ ਤੇ ਪਹਿਲੋਂ ਨਿਕਲ ਆਏ ਨੇ, ਕੁਛ ਵਿਚਾਰੇ ਅਜੇ ਵੀ ਕੋਠਿਆਂ ਤੇ ਚਬਾਰਿਆਂ ਉੱਤੇ ਚੜੇ ਨੇ, ਉਹਨਾਂ ਨੂੰ ਕੱਢਣ ਦਾ ਸਾਧਨ ਕੋਈ ਨਹੀਂ। ਹੁਣ ਗਈ ਆ ਇੱਕ ਬੇੜੀ, ਇੱਕ ਬੇੜੀ ਕੀ ਕਰੇਗੀ ਇੰਨਿਆਂ ਪਿੰਡਾਂ 'ਚ ਜਿੱਥੇ ਤੀਹ ਚਾਲੀ ਪਿੰਡ ਨੇ।
ਕਿੰਨੇ ਪਿੰਡ ਵਾ ਜੀ?
ਬੜੇ ਮੇਰੇ ਖਲੇ ਤੇ ਹੁਣ ਤੀਹ ਚਾਲੀ ਪਿੰਡ, ਹੁਣ ਤੀਹਾਂ ਚਾਲੀਆਂ ਪਿੰਡਾਂ 'ਚ ਇੱਕ ਬੇੜੀ ਕੀ ਕਰਦੀ ਹੈ?
ਪਤਾ ਇਹ ਨਾ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਓ।
ਸਰਕਾਰ ਦਾ ਬਹੁਤ ਢਿੱਲਾ।
ਇਹ ਜਿੰਨਾ ਚਿਰ ਇੱਥੇ ਪੁਲੀਆਂ ਨਹੀਂ ਨਾ ਬਣਦੀਆਂ, ਸੜਕ ਦੀ ਪੁਲੀ ਤੇ ਉਧਰ ਲਾਈਨ ਥੱਲੇ ਨਹੀਂ ਬਣਦਾ, ਇਹ ਇਦਾਂ ਹੀ ਰਹੂਗਾ, ਕਿਉਂਕਿ ਇਹ ਸੜਕ ਉੱਚੀ ਆ।
ਹਾਂ, ਹਾਂ।
ਪਾਣੀ ਦੀ ਡੱਕਾ ਲੱਗਾ ਪਿੱਛੇ, ਲਾਈਨ ਨੇ ਲਾਇਆ, ਇੱਧਰ ਇਹਨੇ ਲਾਇਆ, ਇਹਦਾ ਪਾਣੀ ਨਹੀਂ ਨਿਕਲ ਸਕਦਾ ਜਿੰਨਾ ਚਿਰ ਪੁਲੀਆਂ ਨਾ ਗਾਂਹ।
ਹੂੰ। ਤੇ ਬਾਬਾ ਜੀ, ਘਰ ਤਾਂ ਡੁੱਬ ਗਏ ਸਾਰੇ ਵੀ?
ਪੂਰੇ ਪੂਰੇ ਡੁੱਬੇ ਆ, ਪੂਰੇ ਡੁੱਬੇ ਆ। ਆਹ ਕਿਸੇ ਹੱਦ ਤੱਕ ਥਾਂ ਦੇ ਉੱਚੇ ਸੀ ਤੇ ਇਹ ਡੁੱਬੇ ਆ।
ਅੱਛਾ ਜੀ।
ਆਹ ਥਾਂ ਕੋਹ ਉੱਚੇ ਆਪਾਂ ਮੰਨਦੇ ਆ, ਤੇ ਇਹ ਡੁੱਬ ਗਏ ਤੇ ਜਿਹੜੇ ਪਿਛਾਂਹ ਆ ਉਹ ਤੇ ਬਿਲਕੁਲ ਡੁੱਬੇ ਆ।
ਹਾਂ, ਬਿਲਕੁਲ ਡੁੱਬੇ।
ਪੂਰਾ ਪਾਣੀ ਕੱਲ੍ਹ ਨੂੰ ਪਾਣੀ ਬੜਾ ਵੱਧ ਗਿਆ।
ਤੇ ਰੋਟੀ ਪਾਣੀ ਦੇ ਵੀ ਲੋਕ ਤਾਂ ਵਿਚਾਰੇ ਭੁੱਖੇ ਰਹੇ ਹੋਣ ਨਾ।
ਚਲੋ ਇਦਾਂ ਹੀ ਕੋਈ ਕਿਤੇ ਸ਼ਿਕਾਇਤ ਸ਼ਕੂਤ ਦਿੱਤੀ ਕਿਸੇ ਨੇ, ਇਦਾਂ ਫਿਰਦੇ ਆ, ਪਰ ਮਾੜੀ ਹਾਲ ਆ। ਨੁਕਸਾਨ ਬਹੁਤ ਜ਼ਿਆਦਾ, ਝੋਨੇ ਤੇ ਖਰਚਾ ਬੜਾ ਆਇਆ ਸੀ ਸਭ।
ਇਹ ਲੋਕ ਜਿੰਨੇ ਆ ਰਹੇ ਟਰੈਕਟਰਾਂ 'ਚ, ਇਹ ਪਿੰਡ ਖਾਲੀ ਹੋ ਰਿਹਾ ਜੀ?
ਪਾਣੀ ਵਾਧਾ ਜਾ ਰਿਹਾ।
ਹਾਂਜੀ।
ਪਾਣੀ ਹੋਰ ਵਧਣ ਨਾਲ ਫਿਰ ਉਹ ਵਿਚਾਰੇ ਡਰ ਗਏ, ਘਬਰਾ ਗਏ ਨੇ, ਉਹਨਾਂ ਨੂੰ ਹੁਣ ਕੱਢਣ ਡਏ ਨੇ।
ਅੱਛਾ, ਜਿਹੜੇ ਪਿੱਛੋਂ ਆਏ ਸੀ ਉਹ ਇੱਥੇ ਫਸ ਗਏ ਨਾ?
ਉਹ ਇੱਥੇ ਫਸ ਗਏ ਨੇ, ਕਿਉਂਕਿ ਪਾਣੀ ਪਹਿਲਾਂ ਥੋੜਾ ਸੀ, ਹੁਣ ਪਾਣੀ ਹੋਰ ਵੱਧਦਾ ਜਾ ਰਿਹਾ।
ਹਾਂ,
ਉਹਦਾ ਵਧਣ ਕਰਕੇ ਹੁਣ ਲੋਕ ਇੱਥੋਂ ਉਹਨਾਂ ਨੂੰ ਕੱਢ ਰਹੇ ਨੇ ਵੀ ਇੱਥੋਂ ਹੀ ਗਾਂਹ ਹੋਰ ਕਿਤੇ ਲੈ ਚੱਲੀਏ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ। ਕੋਈ ਵੇਖੋ, ਕੋਈ ਲੱਭਦਾ ਕੋਈ ਚੀਜ਼, ਕੋਈ ਝੋਨਾ ਕੋਈ ਲੱਭਦਾ।
ਕੁਛ ਵੀ ਨਹੀਂ ਲੱਗਦਾ। ਇਹ ਪਾਣੀ ਸੂਦਾ ਦੇਖੋ ਦੋਸਤੋ, ਇਹ ਕੀ ਕੀ ਪਾਣੀ ਪਾਣੀ ਹੋਇਆ ਪਿਆ। ਕੱਲ ਪਾਣੀ ਕਹਿੰਦੇ ਘੱਟ ਸੀਗਾ, ਪਰ ਅੱਜ ਪਾਣੀ ਫਿਰ ਬਹੁਤ ਜ਼ਿਆਦਾ ਵੱਧ ਗਿਆ ਆ। ਇਹ ਇਹ ਰਾਮਦਾਸ ਪਿੰਡ ਵਾ ਤੇ ਰਮਦਾਸ ਰਾਮਦਾਸ ਪਿੰਡ ਵਾ। ਆ ਦੇਖ ਲਓ ਕਿੱਦਾਂ ਲੋਕਾਂ ਨੇ ਗੱਟੇ ਲਾਏ ਹੋਏ ਆ। ਬਹੁਤ ਬੁਰੇ ਹਾਲ ਆ ਬਾਈ। ਤੇਜ਼ ਆ ਬਾ ਬਹੁਤ ਹੈ, ਗੱਡੀ ਪਿੱਛੇ ਕਰੀ ਆਈਏ। ਉਹ ਬਾਈ ਕਹਿੰਦੇ ਕੱਲ ਇੱਕ ਇੱਕ ਫੁੱਟ ਥੱਲੇ ਸੀ ਪਾਣੀ ਇੱਥੇ।
ਇੱਥੋਂ ਰਾਹ ਮਿਲ ਗਿਆ ਪਾਣੀ ਨੂੰ ਜਾ ਕੇ।
ਹਾਂ,
ਯਾਰ ਕਿੱਥੇ ਤੱਕ ਚੱਲਾਂਗੇ ਇਦਾਂ? ਰਮਦਾਸ ਏਰੀਆ
ਰਮਦਾਸ ਏਰੀਆ ਜੀ ਦੇਖੋ, ਲੋਕੀ ਘਰੋਂ ਬੇਘਰ ਹੋ ਗਏ ਵਿਚਾਰੇ, ਛੱਡ ਛੱਡ ਕੇ ਆ ਰਹੇ। ਭਾਜੀ ਕਿੱਦਾਂ ਦੇ ਹਾਲਾਤ ਆ ਜੀ ਅੱਗੇ?
ਬੜੇ ਮਾੜੇ ਹਾਲ ਆ।
ਅੱਗੇ ਮਾੜੇ ਹੀ ਹਾਲਾਤ,
ਹੈਂ,
ਟਰਾਲੀਆਂ ਜਾਂਦੀਆਂ, ਟਰਾਲੀਆਂ ਜਾਂਦੀਆਂ ਜੋ, ਤੇ ਉਦਾਂ ਬੰਦਾ ਹੀ ਨਹੀਂ ਜਾ ਸਕਦਾ, ਮੋਟਰਸਾਈਕਲ ਵੀ ਨਹੀਂ ਜਾ ਸਕਦਾ।
ਮਾੜੇ ਹੀ ਆ। ਪਾਣੀ ਵੱਧਦਾ ਜਾਣ ਡਿਆ ਉਧਰ ਗਾੜੀ ਜ਼ਿਆਦਾ ਏ।
ਤੇ ਘਰ ਘਰਾਂ ਦੇ ਕੀ ਹਾਲਾਤ ਆ ਭਾਜੀ?
ਘਰਾਂ ਦੇ ਹਾਲਾਤ, ਪਿੰਡਾਂ ਦੀ ਛੱਤਾਂ ਤੇ ਚੜੇ ਜੋ, ਬਹੁਤ ਮਾੜਾ ਹਾਲ ਜੋ।
ਸਚਾਈ ਕੀ ਆ ਪਿੰਡਾਂ ਦੀ ਉਦਾਂ? ਅੱਛਾ,
ਹਾਂਜੀ, ਬਹੁਤ ਮਾੜੇ ਹਾਲਤ ਆ। ਪਿੰਡਾਂ ਛੱਤਾਂ ਤੇ ਚੜੇ ਆ, ਬਹੁਤ ਮੁਸ਼ਕਲ ਆ। ਸੰਗਤ ਜਿਹੜੀ ਸੇਵਾਦਾਰ ਪੰਜਾਬੀ ਵੀਰ ਆਪਣੇ ਲੈ ਕੇ ਜਾਂਦੇ, ਟਰਾਲੀਆਂ ਭਰ ਭਰ ਕੇ ਜਾਂਦੇ ਆ ਰਾਸ਼ਨ ਦੀਆਂ।
ਹਾਂ,
ਹੁਣੇ ਘੱਟ ਤੋਂ ਘੱਟ ਦਸ ਪੰਦਰਾਂ ਟਰਾਲੀਆਂ ਹੁਣ ਲੰਘੀਆਂ ਵਾ।
ਇਹ ਪਾਣੀ ਕੱਲ੍ਹ ਨਾਲੋਂ ਵਧੀਆ ਕਿ ਘਟਿਆ ਹੈ ਜੀ?
ਪਾਣੀ ਪਾਣੀ ਵਧਿਆ ਥੋੜਾ ਜਿਹਾ, ਵਧਿਆ ਹੀ ਆ, ਪਰ ਹਿਸਾਬ ਦਾ ਹੀ ਉਸੇ ਲੈਵਲ ਦੀ ਚੱਲਣ ਡਿਆ ਅਜੇ, ਜ਼ਿਆਦਾ ਨਹੀਂ ਅਜੇ ਵਧਿਆ, ਵਧਣ ਦੀ ਸੰਭਾਵਨਾ ਹੈਗੀ ਆ।
ਅੱਛਾ, ਵਧੀਆ, ਠੀਕ ਆ, ਠੀਕ ਆ।
ਹਾਂਜੀ,
ਤੇ ਭਾਜੀ ਫਸਲ ਕਿੰਨੇ ਪਿੰਡਾਂ 'ਚ, ਕਿੰਨੇ ਪਿੰਡ ਹੈਗੇ ਨੇ ਇੱਧਰ?
ਪਿੰਡ ਇੱਥੇ ਧੁੱਸੀ ਦੇ ਬੰਨ ਦੇ ਨਾਲ ਪੰਜ ਪੰਜ ਸੱਤ ਸੱਤ ਪਿੰਡ ਆ ਇੱਥੇ ਰਮਦਾਸੋਂ।
ਹੂੰ
ਰਮਦਾਸ ਤੋਂ ਸੱਤ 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 ਪਿੰਡ ਗਾਂਹ ਆ ਧੁੱਸੀ ਦੇ ਬੰਨ ਦੇ ਨਾਲ ਨਾਲ, ਦਸ ਦਸ ਪਿੰਡ ਹੈਗੇ ਜਿਹੜੇ ਪਿੰਡਾਂ ਪਾਣੀ ਦੀ ਮਾਰ ਦੇ ਥੱਲੇ ਆ ਚੁੱਕੇ ਆ।
ਅੱਛਾ ਅੱਛਾ ਜੀ।
ਹਾਂਜੀ,
ਇਹ ਤਾਂ ਘਰਾਂ ਦਾ ਵੀ ਭਾਈ ਬਹੁਤ ਥੱਲੇ ਪੰਦਰ ਦੇ ਪੁਰਾਣਾ ਸਾਹਮਣੇ ਕੋਠੀ ਵੇਖ ਰਹੇ ਜਿੱਦਾਂ ਆਪਾਂ।
ਘਰਾਂ ਸਰ ਘਰਾਂ ਦੇ ਸਾਹਮਣੇ ਘਰਾਂ ਦੇ ਕਈ ਆ ਜਿਨ੍ਹਾਂ ਕੋਲ ਨਿਕਲਿਆ ਗਿਆ ਨਿਕਲ ਗਏ, ਜਿਨ੍ਹਾਂ ਕੋਲ ਨਹੀਂ ਨਿਕਲਿਆ ਉਹ ਉੱਥੇ ਫਸੇ ਆ ਥੱਲੇ, ਕਈਆਂ ਕੋਲ ਨਿਕਲਿਆ ਨਹੀਂ ਗਿਆ। ਮੇਰੀ ਸਿਸਟਰ ਹੈ ਜਿਹੜੀ ਰਮਦਾਸ, ਮੈਂ ਆਪਣੀ ਸਿਸਟਰ ਨੂੰ ਹੁਣ ਮਿਲਣ ਚੱਲਿਆ ਵਾਂ।
ਹਾਂ ਹਾਂ
ਮੇਰੀ ਸਿਸਟਰ ਰਮਦਾਸ ਆ, ਮੈਂ ਬਸ ਆਪਣਾ ਮੋਟਰਸਾਈਕਲ ਲਾ ਕੇ ਕਿਤੇ ਸਾਈਡ ਤੇ ਫਿਰ ਆਪਣੀ ਸਿਸਟਰ ਕੋਲ ਚੱਲਿਆ ਵਾਂ।
ਤੇ ਕੀ ਹਾਲਾਤ ਹੈ ਉਹਨਾਂ ਦਾ, ਗੱਲ ਗੁੱਲ ਹੋ ਰਹੀ ਉਹਨਾਂ ਨਾਲ?
ਹਾਂਜੀ ਹਾਂਜੀ, ਗੱਲ ਹੋ ਰਹੀ ਘਰ ਦੇ ਕੋਠੇ ਛੱਤ ਤੇ ਜਿਹੜੇ ਡਬਲ ਮੰਜ਼ਲੀ ਉਹਨਾਂ ਦਾ ਪੁੱਛ ਆ, ਛੱਤ ਤੇ ਜਿਹੜੇ ਉੱਥੇ ਗੱਲ ਹੋਣ ਡਈ ਆ ਤੇ ਰਾਸ਼ਨ ਪਾਣੀ ਉੱਦਾਂ ਪਹੁੰਚਾਉਣ ਡਈ ਸੇਵਾਦਾਰ।
ਹਾਂ
ਹਾਂਜੀ,
ਅੱਛਾ, ਔਰ ਫਸਲ ਕਿੰਨੀ ਕੁ ਨੁਕਸਾਨੀ ਗਈ ਹੈ ਭਾਜੀ, ਕਿੰਨੇ ਕੁ?
ਫਸਲ ਸਰ ਵੇਖ ਲਓ ਤੁਹਾਡੇ ਸਾਹਮਣੇ ਫਸਲ
ਦੋਸਤੋ ਬਹੁਤ ਮਾੜੇ ਹਾਲਾਤ ਆ।
ਬੜੀ ਮੁਸ਼ਕਿਲ ਤੋਂ ਆਏ।
ਇੱਦਾਂ ਟਰਾਲੀਆਂ ਦਾ ਸਹਾਰਾ ਲੈ ਕੇ ਉਹ ਪਿੰਡਾਂ ਤੱਕ ਪੁੱਜ ਰਹੇ ਆ, ਜਿਸ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਡੁੱਬ ਚੁੱਕੇ ਆ। ਇਹ ਬਡਾਲਾ ਸਾਹਿਬ ਆ ਜਿਹੜੇ ਅੰਮ੍ਰਿਤਸਰ ਦੇ ਆ, ਉਹਨਾਂ ਦਾ ਉਹਨਾਂ ਦੀ ਰੈਸਕਿਊ ਟੀਮ ਆ। ਇਹ ਪੀੜਤ ਲੋਕਾਂ ਵਾਸਤੇ ਸਮੱਗਰੀ ਲੈ ਕੇ ਚੱਲੇ ਆ, ਖਾਣ ਦਾ ਸਮਾਨ ਲੈ ਕੇ ਚੱਲੇ ਆ, ਪਾਣੀ, ਬਿਸਕੁਟ, ਰਸ, ਬ੍ਰੈਡ, ਸਭ ਕੁਝ। ਇਹ ਲੋਕਾਂ ਦੀ ਸੇਵਾ ਆ, ਖਾਲਸੇ ਦੀ ਸੇਵਾ ਆ ਇਹ। ਆ ਦੇਖੀ ਇੱਧਰ ਪਿੱਛੇ ਹਾਲਾਤ। ਉਹ ਸਾਹਮਣੇ ਦੇਖੋ, ਲੋਕ ਛੱਤਾਂ ਉੱਪਰ ਚੜੇ ਹੋਏ ਆ। ਹਾਂ, ਮੈਂ ਕਰਦਾ ਬੈਕ ਕਾਲ ਕਰਦਾ, ਥੋੜਾ ਟਾਈਮ ਦੇ ਇੱਥੇ ਆਇਆ, ਅੰਮ੍ਰਿਤਸਰ ਆਇਆ ਆ।
ਉਹ ਵੀਡੀਓ ਬਣਾ ਕੇ ਮੈਂ ਤਾਂ ਬਾਬਾ ਦਾ ਮੋਬਾਈਲ ਹੈਗਾ।
ਪਵਨ, ਉੱਥੇ ਮੰਦਰਾਂ ਵਾਲੇ ਹੀ ਚੱਲੇ ਆ। ਆਹੋ,
ਚੱਲ ਚੱਲ ਤੂੰ ਚਲਾ, ਮੈਂ ਬਣਾਉਣ ਡਿਆ।
ਉਹ ਤੁਹਾਡਾ ਚੱਲਣ ਡਿਆ ਜੇ ਉਹ ਮਾਈਕ ਚੱਲਣ ਡਿਆ ਤੁਹਾਡਾ? ਕਰੋ ਇੱਧਰ ਮੇਰੇ ਵੱਲ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਅਤੀ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਦੇ ਕੀਰਤਨੀਏ ਸਿੰਘ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ, ਬਲਦੇਵ ਸਿੰਘ ਜੀ ਆਪਣੇ ਸਾਥੀਆਂ ਦੇ ਨਾਲ ਆਪਣੀ ਮ- ਸ਼ਰਧਾ ਦੇ ਨਾਲ ਰਾਸ਼ਨ ਪਾਣੀ ਦੀ ਸੇਵਾ ਲੈ ਕੇ ਪਹੁੰਚ ਚੁੱਕੇ ਨੇ।
ਬਲਦੇਵ ਸਿੰਘ ਜੀ, ਬਣਾ ਲਈ, ਬਣਾ ਲਈ ਆ।
ਇਸ ਵੇਲੇ ਭਾਈ ਸਾਹਿਬ ਜੀ ਆਪਣੇ ਸਾਥੀਆਂ ਦੇ ਨਾਲ ਟਰੈਕਟਰ ਟਰਾਲੀਆਂ ਤੇ ਗੁਰਦੁਆਰਾ ਸੱਚਖੰਡ ਸਮਾਧ ਬਾਬਾ ਬੁੱਢਾ ਸਾਹਿਬ ਜੀਆਂ ਦੇ ਨੇੜਲੇ ਇਲਾਕਿਆਂ ਦੇ ਵਿੱਚ, ਜਿਹੜੇ ਕਿ ਪਰਸੋਂ ਰੋਜ਼ ਤੋਂ ਹੀ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਘਿਰ ਚੁੱਕੇ ਨੇ, ਉੱਥੇ ਰਾਸ਼ਨ ਦੀ ਸੇਵਾ ਲੈ ਕੇ ਜਾ ਰਹੇ ਨੇ। ਪ੍ਰਸ਼ਾਸਨ ਦੇ ਪ੍ਰਬੰਧ ਬਿਲਕੁਲ ਹੀ ਜ਼ੀਰੋ ਨੇ। ਬਾਕੀ ਖਬਰਾਂ।
ਆਵੇ ਇੱਧਰ ਦੇਖ। ਘਰਾਂ 'ਚ ਫੜਾ ਦਿਓ ਯਾਰ। ਲਾਸਟ ਮੇਲਾ ਸੀ ਅੱਜ, ਲਾਸਟ।
उसको भी बैठा लेना था।